ਹਾਂਜੀ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਦੇ ਵਿੱਚ ਭਾਜਪਾ ਸਰਕਾਰ ਦਾ ਰਾਜ ਹੈ, ਭਾਜਪਾ ਦਾ ਰਾਜ ਹੈ ਤੇ ਸਾਡੇ ਬਹੁਤ ਸਾਰੇ ਸਿੱਖ ਲੀਡਰ ਭਾਜਪਾ ਨੂੰ ਪ੍ਰਚਾਰ ਵੀ ਕਰਨ 'ਚ, ਜੁਆਇਨਿੰਗ ਕਰਨ 'ਚ ਵੀ ਅੱਗੇ ਆ ਤੇ ਉਹਨਾਂ ਦੇ ਮਗਰ ਲੱਗੇ ਹੋਏ ਆ ਗਰੀਬ ਸਮਾਜ ਦੇ, ਦਲਿਤ ਸਮਾਜ ਦੇ ਬਹੁਤ ਸਾਰੇ ਲੋਕ, ਜਿਹੜਾ ਆਪਣਾ ਚੰਗਾ ਮਾੜਾ ਸੋਚ ਹੀ ਨਹੀਂ ਸਕਦੇ। ਇਸ ਕਰਕੇ ਮੈਂ ਕਹਿ ਰਿਹਾ ਕਿ ਅੱਜ ਜੇਕਰ ਸਭ ਤੋਂ ਵੱਧ ਜ਼ੁਲਮ ਜ਼ਿਆਦਤੀ ਹੋ ਰਹੀ ਹੈ ਤਾਂ ਉਹ ਗਰੀਬ ਸਮਾਜ ਦੇ ਉੱਪਰ ਹੋ ਰਹੀ ਹੈ। ਯੂਪੀ ਦੇ ਵਿੱਚ ਹੁਣ ਅੱਜ 4-5 ਦਿਨ ਪਹਿਲਾਂ ਦੀ ਘਟਨਾ ਆ, ਭਾਜਪਾ ਦੇ ਦਬੰਗ ਕਿਸਮ ਦੇ ਬੰਦੇ ਉਹ ਇੱਕ ਗਰੀਬ ਦੇ ਘਰੇ ਵੜਦੇ ਆ, ਘਰ ਦੇ ਉੱਪਰ ਹਮਲਾ ਕਰਦੇ ਆ ਤੇ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਇੱਕ ਬੇਟੀ ਤੇ ਮਾਂ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਕੁੜੀ ਨੂੰ ਚੱਕ ਕੇ ਲੈ ਜਾਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ। ਤੇ ਉਹ ਕੁੜੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਮਾਤਾ ਅੱਗੇ ਆ ਜਾਂਦੀ ਉਹਨਾਂ ਦੇ। ਜੋ ਉਹਨਾਂ ਕੋਲ ਤੇਜ਼ ਹਥਿਆਰ ਹੁੰਦੇ ਆ, ਉਹ ਉਸ ਬਜ਼ੁਰਗ ਨੂੰ ਉਹਦੇ ਨਾਲ ਮਾਰਦੇ ਆ ਤੇ ਉਹ ਬਜ਼ੁਰਗ ਦੀ ਡੈਥ ਹੋ ਗਈ। ਤੇ ਇਸ ਮਸਲੇ ਵਿੱਚ ਜਦੋਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਨੂੰ ਜਾਣਕਾਰੀ ਹੁੰਦੀ ਹੈ, ਭੈਣ ਕੁਮਾਰੀ ਮਾਇਆਵਤੀ ਨੇ ਵੀ ਬਿਆਨ ਦਿੱਤਾ ਆ ਤੇ ਉਹਨਾਂ ਦੀ ਜਿਹੜੀ ਟੀਮ ਹੈ, ਜਦੋਂ ਉਹਨਾਂ ਦੇ ਘਰੇ ਗਈ ਤਾਂ ਪੁਲਿਸ ਜਿਹੜੀ ਹੈ ਉਹ ਦਬੰਗਾਂ ਨੂੰ ਬਚਾਉਣ ਵਾਸਤੇ, ਉਹਨਾਂ ਗਰੀਬਾਂ ਨੂੰ ਦਬਾਉਣ ਵਾਸਤੇ ਹਰ ਇੱਕ ਹਥਕੰਡਾ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਇਸ ਤਰ੍ਹਾਂ ਦੀ ਘਟਨਾਵਾਂ ਮਹੀਨਾ ਨਹੀਂ ਬੀਤਦਾ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਕੋਈ ਨਾ ਕੋਈ ਬੀਤ ਜਾਂਦੀ ਹੈ। ਇਹ ਕੋਈ ਨਾ ਕੋਈ ਮੁੱਦਾ ਹਾਈਲਾਈਟ ਹੋ ਜਾਂਦਾ ਆ, ਉਹਦੀ ਚਰਚਾ ਵੱਧ ਚੱਲਦੀ ਆ। ਕਈ ਮੁੱਦਿਆਂ ਦੀ ਚਰਚਾ ਨਹੀਂ ਚੱਲਦੀ, ਘਟਨਾਵਾਂ ਸੇਮ ਹੀ ਹੁੰਦੀ ਆ, ਕਿਉਂਕਿ ਜ਼ਮੀਰਾਂ ਵਾਲੇ ਲੋਕ ਰੌਲਾ ਪਾਉਂਦੇ ਆ, ਉਹ ਹਾਈਲਾਈਟ ਹੋ ਜਾਂਦਾ ਆ। ਕਈ ਵਿਚਾਰੇ ਡਰਪੋਕ ਕਿਸਮ ਦੇ ਲੋਕ ਹੁੰਦੇ ਆ, ਡਰ ਜਾਂਦੇ ਆ, ਕਿਸੇ ਅੱਗੇ ਨਹੀਂ ਬੋਲਦੇ, ਉਹ ਫਿਰ ਮੁੱਦਾ ਦਬ ਜਾਂਦਾ ਆ। ਇਸੇ ਤਰ੍ਹਾਂ ਦਾ ਇੱਕ ਮੁੱਦਾ ਸੀਗਾ ਅੱਜ ਤੋਂ 4-5 ਸਾਲ ਪਹਿਲਾਂ। ਉਹ ਮੁੱਦੇ ਵਿੱਚ ਵਾਲਮੀਕੀ ਸਮਾਜ ਦੀ ਕੁੜੀ ਸੀ, ਮਨੀਸ਼ਾ ਵਾਲਮੀਕ ਨਾਮ ਦਾ, ਮਨੀਸ਼ਾ ਵਾਲਮੀਕ ਕਾਂਡ ਦੇ ਨਾਮ ਤੇ ਉਹ ਬੜਾ ਫੇਮਸ ਰਿਹਾ ਮੁੱਦਾ। ਤੇ ਉੱਥੇ ਵੀ ਉਹ ਕੁੜੀ ਦਾ ਜ਼ਬਰਦਸਤੀ ਪਰਿਵਾਰ ਨੂੰ ਡਰਾ ਕੇ ਧਮਕਾ ਕੇ ਉਹਦਾ ਜ਼ਬਰਦਸਤੀ ਸੰਸਕਾਰ ਕਰ ਦਿੱਤਾ ਗਿਆ ਰਾਤ ਨੂੰ ਲਗਭਗ 11-12 ਵਜੇ, ਤੇ ਪਰਿਵਾਰ ਨੂੰ ਬਿਨਾਂ ਦੱਸੇ। ਤੇ ਇਸ ਤਰ੍ਹਾਂ ਦੇ ਹਜ਼ਾਰਾਂ ਮੁੱਦੇ ਜਿਹੜੇ ਆ ਇਹਨਾਂ ਨੇ ਆਪਣੇ ਰਾਜ ਦੇ ਵਿੱਚ ਕਰਵਾਏ। ਹੋਰ ਤਾਂ ਹੋਰ, ਜਿਹੜੇ ਲੋਕ ਬਲਾਤਕਾਰ ਦੇ ਕੇਸਾਂ ਵਿੱਚ ਬੰਦ ਸੀ, ਜਿਨ੍ਹਾਂ ਪਰ ਦੋਸ਼ ਤੈਅ ਹੋ ਚੁੱਕੇ ਸੀ, ਉਹਨਾਂ ਨੂੰ ਇਹ ਢੋਲ ਵਜਾ ਕੇ ਇਹਨਾਂ ਦੇ ਲੀਡਰ ਢੋਲ ਢਮੱਕਿਆਂ ਨਾਲ ਆਪਣੇ ਘਰਾਂ 'ਚ ਲੈ ਕੇ ਆਏ, ਜਿਨ੍ਹਾਂ ਦੇ ਉੱਪਰ ਇਸ ਤਰ੍ਹਾਂ ਦੇ ਸੀਰੀਅਸ ਕੇਸ ਚੱਲਦੇ ਹੋਣ। ਸੋ ਇਹ ਇਹਨਾਂ ਦੀ ਮਾਨਸਿਕਤਾ। ਮੇਰੀ ਗਿਲਾ ਸ਼ਿਕਵਾ ਉਹਨਾਂ ਲੋਕਾਂ ਤੇ ਆ ਜਿਹੜੇ ਲੋਕ ਇਹਨਾਂ ਨੂੰ ਅੱਜ ਵੀ ਪਿੰਡਾਂ ਦੇ ਵਿੱਚ ਮਜ਼ਬੂਤ ਕਰਨ ਤੇ ਲੱਗੇ ਆ। ਰਾਜਨੀਤੀ ਕਰੋ, ਸੰਵਿਧਾਨ ਸਭ ਨੂੰ ਬਰਾਬਰਤਾ ਦਾ ਹੱਕ ਦਿੰਦਾ ਆ, ਪਰ ਗੱਲ ਇਹ ਆ, ਜਿਹੜਾ ਸਾਡੇ ਸਮਾਜ ਤੇ ਜ਼ੁਲਮ ਕਰੇ ਤੇ ਸਾਡੇ ਲੋਕ ਉਹਨੂੰ ਮਜ਼ਬੂਤ ਕਰਨ, ਲੱਖ ਲਾਹਨਤ ਤਾਂ ਉਹਨਾਂ ਲੋਕਾਂ ਤੇ ਆ। ਕਿਸਾਨਾਂ ਦੇ ਵਿੱਚ ਜਦੋਂ ਰੋਸ ਚੱਲ ਰਿਹਾ ਸੀ, ਰੋਸ ਪ੍ਰਦਰਸ਼ਨ ਚੱਲ ਰਹੇ ਸੀ, ਟਿੱਕਰੀ ਬਾਰਡਰ ਜੋ ਪੰਜਾਬ, ਮਤਲਬ ਕਿ ਦਿੱਲੀ ਦੇ ਵਿੱਚ 13-14 ਮਹੀਨੇ ਪ੍ਰੋਟੈਸਟ ਚੱਲਿਆ। ਕਿਸਾਨਾਂ ਦੇ, ਮਜ਼ਦੂਰਾਂ ਦੇ ਧੀ ਪੁੱਤ ਜਿਹੜੇ ਉੱਥੇ ਮਰ ਗਏ, 700 ਤੋਂ ਵੱਧ ਸ਼ਹਾਦਤਾਂ ਉੱਥੇ ਕਿਸਾਨਾਂ ਤੇ ਮਜ਼ਦੂਰਾਂ ਨੇ ਦਈਆਂ।
ਅਸੀਂ ਸਾਰਾ ਕੁਝ ਭੁੱਲ ਗਏ। ਇਸ ਗੱਲ ਨੂੰ ਹਲੇ 2-3 ਸਾਲ ਨਹੀਂ ਹੋਏ। ਦੁੱਖ ਫੇਰ ਉਸੇ ਗੱਲ ਦਾ ਆਉਂਦਾ ਆ, ਜਿਹੜੇ ਲੋਕ ਆਪਣੇ ਸਵਾਰਥਾਂ ਵਾਸਤੇ, ਆਪਣੇ ਲਾਲਚਾਂ ਵਾਸਤੇ ਆਪਣੀ ਕੌਮ ਨੂੰ ਵੇਚਣ ਦਾ ਕੰਮ ਕਰਦੇ ਆ। ਜਿਨ੍ਹਾਂ ਪਿੰਡਾਂ ਦੇ ਵਿੱਚ ਬੂਥ ਲੱਗਣ ਤੇ ਵਿਰੋਧ ਹੁੰਦਾ ਸੀ, ਅੱਜ ਉਹੀ ਲੋਕ ਉਹਨਾਂ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਕੇ ਉਹਨਾਂ ਨੂੰ ਮਜ਼ਬੂਤ ਕਰ ਰਹੇ ਆ। ਲੱਖ ਲਾਹਨਤ ਉਹਨਾਂ ਤੇ ਆ। ਜਿਨ੍ਹਾਂ ਦੀ ਧੀਆਂ ਬੇਟੀਆਂ ਨਾਲ ਰੇਪ ਹੁੰਦੇ ਆ, ਉਹੀ ਲੋਕ ਉਹਨਾਂ ਨੂੰ ਅੱਜ ਮਜ਼ਬੂਤ ਕਰਨ ਵਾਸਤੇ ਉਹਨਾਂ ਦੇ ਝੰਡੇ 'ਚ ਡੰਡਾ ਮਜ਼ਬੂਤ ਕੀਤਾ ਹੋਇਆ। ਇਸ ਮਾਮਲੇ 'ਚ ਮੈਂ ਮੁਸਲਮਾਨ ਭਾਈਚਾਰੇ ਨੂੰ ਸਲੂਟ ਕਰਦਾ, ਜਿਨ੍ਹਾਂ ਨੇ ਇਹ ਤਹੱਈਆ ਕਰ ਲਿਆ, ਉਹ ਸਮਝ ਗਏ ਕਿ ਸਭ ਤੋਂ ਵੱਧ ਜੇ ਦੇਸ਼ ਦੇ ਵਿੱਚ ਮੁਸਲਮਾਨ ਭਾਈਚਾਰੇ ਦੀ ਦੁਸ਼ਮਣ ਪਾਰਟੀ ਹੈ ਤਾਂ ਇਹੀ ਪਾਰਟੀ ਹੈ। ਉਹ ਲੋਕ ਵੀ ਸਾਡੇ ਵਾਂਗੂ, ਸਾਡੇ ਸਮਾਜ ਵਾਂਗੂ ਅਨਪੜ੍ਹ ਲੋਕ ਆ। ਪਰ ਉਹ ਲੋਕਾਂ ਦੇ ਦਿਮਾਗ ਦੇ ਵਿੱਚ ਆਪਣੇ ਆਗੂਆਂ ਦੇ ਪ੍ਰਤੀ ਇੱਜ਼ਤ ਆ। ਜੋ ਉਹਨਾਂ ਦੇ ਆਗੂਆਂ ਨੇ ਜੋ ਉਹਨਾਂ ਨੂੰ ਬੇਨਤੀ ਕਰੀ, ਹੁਕਮ ਕਰਿਆ ਕਿ ਇਹਨਾਂ ਨੂੰ ਮਜ਼ਬੂਤ ਨਹੀਂ ਕਰਨਾ, ਉਹ ਅੱਜ ਉਸ ਤੇ ਗੱਲ ਤੇ ਪਹਿਰਾ ਦੇ ਰਹੇ ਆ। ਪਰ ਜਿਨ੍ਹਾਂ ਲੋਕਾਂ ਵਾਸਤੇ ਰਾਜਨੀਤੀ ਬਣੀ, ਗਰੀਬ ਲੋਕਾਂ ਵਾਸਤੇ, ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਫਿੱਟ ਬੈਠ ਰਹੀ ਕਿ ਤੁਹਾਡਾ ਦੁਸ਼ਮਣ ਕੌਣ ਆ ਤੇ ਤੁਹਾਡਾ ਮਿੱਤਰ ਕੌਣ ਆ। ਇਹਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਆ ਮੀਡੀਆ ਦਾ ਵੀ ਆ। ਪੰਜਾਬ ਦੇ ਵਿੱਚ ਭਾਜਪਾ ਦਾ ਕੋਈ ਐਡਾ ਵੱਡਾ ਆਧਾਰ ਨਹੀਂ ਹੈਗਾ, ਪਰ ਉਹਨਾਂ ਕੋਲ ਪੈਸਾ ਬਹੁਤ ਹੈ ਜੋ ਮੀਡੀਆ ਨੂੰ ਚਾਹੀਦਾ ਆ। ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ, ਇਸ ਦੇਸ਼ ਨੂੰ ਚਲਾਉਣ ਵਾਲੇ ਲੋਕ ਮਨੀ, ਮੀਡੀਆ, ਮਾਫੀਆ, ਇਹ ਤਿੰਨਾਂ ਤੋਂ ਬਗੈਰ ਬਹੁਜਨ ਸਮਾਜ ਪਾਰਟੀ 40 ਸਾਲ ਤੋਂ ਹਾਰ ਕੇ ਵੀ ਖੜ੍ਹੀ ਆ। ਇਸ ਤੋਂ ਬਗੈਰ ਉਹ ਮਿਸ਼ਨ ਤੇ ਕੰਮ ਕਰਦੀ ਹੈ, ਨਾ ਕਿ ਮਨੀ ਤੇ ਕੰਮ ਕਰਦੀ ਹੈ, ਨਾ ਮੀਡੀਆ ਨਾਲ ਮਿਲ ਕੇ ਕੰਮ ਕਰਦੀ ਹੈ, ਨਾ ਮਾਫੀਆ ਨੂੰ ਤਰਜੀਹ ਦਿੰਦੀ ਆ।
ਸੋ ਜਿਹੜੇ ਲੋਕ ਹੁੱਬ ਹੁੱਬ ਕੇ ਇਹਨਾਂ ਨੂੰ ਮਜ਼ਬੂਤ ਕਰ ਰਹੇ ਆ, ਉਹ ਆਪਣੀ ਧੀਆਂ ਭੈਣਾਂ ਵਾਸਤੇ ਗਲਾਂ ਦੇ ਵਿੱਚ ਰੱਸੇ ਪਾਉਣ ਲਈ ਰੱਸੇ ਤਿਆਰ ਕਰ ਰਹੇ ਆ। ਸਹੀ ਮਾਇਨੇ 'ਚ ਸਕੂਲ ਕਾਲਜਾਂ ਤੇ ਇਹਨਾਂ ਦੀ ਜ਼ਬਾਨ ਨਹੀਂ ਖੁੱਲ੍ਹਦੀ ਵੀ ਕੋਈ ਸਕੂਲ ਕਾਲਜ ਵਾਸਤੇ ਇਹਨਾਂ ਨੇ ਕੋਈ ਕੰਮ ਕੀਤਾ ਹੋਵੇ। ਸਕੂਲ ਬੰਦ ਕਰਕੇ ਢੋਲ ਵਜਾਉਣ 'ਚ ਸਭ ਤੋਂ ਅੱਗੇ ਮਾਹਿਰ ਆ, ਕਿਉਂਕਿ ਜਦੋਂ ਗਰੀਬ ਦੇ ਬੱਚਾ, ਮਜ਼ਦੂਰ ਦਾ ਬੱਚਾ, ਕਿਸਾਨ ਦਾ ਬੱਚਾ ਐਜੂਕੇਸ਼ਨ ਤੋਂ ਵਾਂਝਾ ਰਹੇਗਾ, ਦੂਰ ਰਹੇਗਾ, ਤਾਂ ਉਹਨਾਂ ਨੇ ਫਿਰ ਜਾਹਿਲ ਹੀ ਬਣਨਾ ਆ ਤੇ ਇਹਨਾਂ ਨੂੰ ਜਾਹਿਲਾਂ ਦੀ ਲੋੜ ਹੈ। ਅੱਜ ਪੰਜਾਬ ਨੂੰ ਜੇਕਰ ਛੱਡ ਦਈਏ ਆਪਾਂ ਥੋੜ੍ਹਾ ਜਿਹਾ, ਬਾਕੀ ਸੂਬਿਆਂ ਦੀ ਗੱਲ ਕਰੀਏ, ਯੂਪੀ ਬਿਹਾਰ ਦੀ ਗੱਲ ਕਰੀਏ, ਇਹਨਾਂ ਨੇ ਬਹੁਤ ਸਾਰੇ ਮਹਾਰਾਸ਼ਟਰ ਦੇ ਵਿੱਚ, ਬਹੁਤ ਸਾਰੇ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੇ ਸਕੂਲ ਕਾਲਜ ਜਿਹੜੇ ਆ ਬੰਦ ਕਰਕੇ ਆਪਣੇ ਏਜੰਡੇ ਤੇ ਕੰਮ ਕਰ ਰਹੇ ਆ। ਇਹ ਆਪਣੇ ਏਜੰਡੇ 'ਚ ਲੱਗੇ ਹੋਏ ਆ। ਸਾਨੂੰ ਦੁੱਖ ਫਿਰ ਉਸ ਗੱਲ ਤੇ ਆਉਂਦਾ ਹੈ, ਜਿਹੜੇ ਲੋਕ ਇਹਨਾਂ ਲੋਕਾਂ ਨੂੰ ਮਜ਼ਬੂਤ ਕਰਕੇ ਆਪਣਾ ਬੇੜਾ ਗਰਕ ਕਰਨ ਵਾਸਤੇ, ਆਪਣੀ ਕੌਮ ਦਾ ਬੇੜਾ ਗਰਕ ਕਰਨ ਵਾਸਤੇ, ਆਪਣੇ ਬੱਚਿਆਂ ਦਾ ਬੇੜਾ ਗਰਕ ਕਰਨ ਵਾਸਤੇ ਇਹਨਾਂ ਨੂੰ ਮਜ਼ਬੂਤ ਕਰ ਰਹੇ। ਗੱਲ ਫਿਰ ਉੱਥੇ ਘੁੰਮ ਕੇ ਆ ਜਾਂਦੀ ਹੈ। ਉਹਨਾਂ ਨੇ ਤਾਂ ਆਪਣਾ ਕੰਮ ਕਰਨਾ ਹੈ, ਉਹ ਤਾਂ ਕਰਨਗੇ। ਉਹਨਾਂ ਨੂੰ ਤਾਂ ਮੌਕਾ ਜਿਹੜਾ ਆ ਬੜਾ ਔਖਾ ਮਿਲਿਆ, ਕਿਉਂਕਿ ਉਹਨਾਂ ਨੂੰ ਸੰਵਿਧਾਨ ਰੜਕਦਾ ਆ। ਸੰਵਿਧਾਨ ਦੇ ਵਿੱਚ ਹੱਕ ਜਿਹੜੇ ਮਿਲੇ ਆ ਗਰੀਬ ਲੋਕਾਂ ਨੂੰ, ਉਹ ਰੜਕਦੇ ਆ। ਪਰ ਜਿਹੜੇ ਲੋਕਾਂ ਨੂੰ ਹੱਕ, ਜਿਨ੍ਹਾਂ ਨੂੰ ਹੱਕ ਮਿਲੇ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਨਹੀਂ। ਅੱਜ ਛੋਟੀ ਜਿਹੀ ਪੋਸਟ ਕਿਸੇ ਨੂੰ ਭਾਜਪਾ ਦੇ ਵਿੱਚ ਗਲੀ ਦਾ ਪ੍ਰਧਾਨ ਲਾ ਦੇ, ਤਾਂ ਇਹ ਪੋਸਟਾਂ ਪਾ ਪਾ ਕੇ ਝੱਲੇ ਹੋ ਜਾਂਦੇ ਵੀ ਪਤਾ ਨਹੀਂ ਕਿਆ ਮਿਲ ਗਿਆ। ਉਹ ਪਿੱਛੇ ਪਿਛੋਕੜ ਤੇ ਝਾਤੀ ਮਾਰੋ, ਇਹਨਾਂ ਨੇ ਕਿਆ ਕੁਛ ਤੁਹਾਡੇ ਵਾਸਤੇ ਕਰਿਆ ਤੇ ਅੱਗੇ ਕਿਆ ਕੁਛ ਕਰਨਗੇ। ਸਾਰਾ ਕੁਛ ਇਹਨਾਂ ਨੇ ਸਰਮਾਏਦਾਰਾਂ ਵਾਸਤੇ ਕਰਨਾ ਆ। ਗਰੀਬਾਂ ਨੂੰ ਇਹਨਾਂ ਨੇ ਸਿਰਫ ਅਨਪੜ੍ਹ ਰੱਖ ਕੇ ਤੁਹਾਨੂੰ ਅੰਧ ਭਗਤ ਬਣਾ ਕੇ ਰੱਖਣਾ ਇਹਨਾਂ ਨੇ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਜਿਹੜੇ ਪੰਜਾਬ ਦੇ ਵਿੱਚ ਕਿਸਾਨ ਭਾਈਚਾਰੇ ਨਾਲ ਸੰਬੰਧਿਤ ਹੈ, ਆਪਣੇ ਲਾਲਚਾਂ ਵਾਸਤੇ ਉਹ ਉਹਨਾਂ ਸ਼ਹਾਦਤਾਂ ਨੂੰ ਦੇਣ ਵਾਲੇ ਜੋ 700 ਕਿਸਾਨ ਸੀ, ਉਹਨਾਂ ਨੂੰ ਵੀ ਭੁੱਲ ਗਏ, ਤੇ ਜਿਨ੍ਹਾਂ ਨੇ ਅੱਗੇ ਨੂੰ ਇਹਨਾਂ ਨੇ ਸਹਾਇਤਾ ਲੈਣੀ ਆ ਉਹਨਾਂ ਨੂੰ, ਉਹ ਵੀ ਇਹਨਾਂ ਨੂੰ ਯਾਦ ਨਹੀਂ।
ਸੋ ਪੰਜਾਬ ਦਾ ਭਲਾ ਕਰਨ ਵਾਸਤੇ ਜੇ ਤੁਸੀਂ ਚਾਹੁੰਦੇ ਆ, ਗੱਲ ਚੱਲੀ ਸੀ ਇੱਕ ਰੇਪ ਕੇਸ ਤੋਂ, ਜੇ ਤੁਸੀਂ ਚਾਹੁੰਦੇ ਵੀ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਨਾ ਹੋਣ, ਕਿਉਂਕਿ ਉਹ ਘਟਨਾ ਯੂਪੀ ਦੀ ਆ, ਤੇ ਇਸ ਤਰ੍ਹਾਂ ਦੀ ਘਟਨਾ ਤੁਸੀਂ ਜੇ ਚਾਹੁੰਦੇ ਆ ਪੰਜਾਬ 'ਚ ਨਾ ਹੋਣ, ਤਾਂ ਇਹਨਾਂ ਨੂੰ ਮਜ਼ਬੂਤ ਕਰਨਾ ਬੰਦ ਕਰ ਦਿਓ। ਆਪਣੇ ਲੋਕਾਂ ਨੂੰ ਬੇਨਤੀ ਆ, ਆਪਣੇ ਗਰੀਬ ਲੋਕਾਂ ਦੀ ਪਾਰਟੀ ਜਿਹੜੀ ਬਹੁਜਨ ਸਮਾਜ ਪਾਰਟੀ ਆ, ਕਿਸੇ ਮੀਡੀਆ ਨੇ ਤੁਹਾਡਾ ਜ਼ਿਕਰ ਨਹੀਂ ਕਰਨਾ, ਕਿਸੇ ਪੈਸੇ ਵਾਲੇ ਨੇ ਤੁਹਾਡਾ ਜ਼ਿਕਰ ਨਹੀਂ ਕਰਨਾ। ਆਪਣਾ ਰਾਜ ਲਿਆਉਣ ਵਾਸਤੇ ਤੁਹਾਨੂੰ ਆਪ ਜਿਹੜੀ ਆ ਆਪਣੀ ਗੱਲ ਜਿਹੜੀ ਆ ਕਰਨੀ ਪਏਗੀ। ਕਿਸੇ ਦੇ ਵੱਲ ਤੁਹਾਨੂੰ ਦੇਖਣ ਦੀ ਲੋੜ ਨਹੀਂ ਕਿ ਸਾਡੀ ਗੱਲ ਫਲਾਣਾ ਬੰਦਾ ਕਰੇਗਾ। ਸੋ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਸਾਡੀ ਤਾਂ ਬੇਨਤੀ ਹੈ, ਕਿਉਂਕਿ ਮੀਡੀਆ ਨੂੰ ਬਸਪਾ ਤਾਂ ਦਿਖਦੀ ਨਹੀਂ, ਤੇ ਜਦੋਂ ਕਿਸੇ ਗਰੀਬ ਤੇ ਜ਼ੁਲਮ ਹੁੰਦਾ ਆ, ਫਿਰ ਸਾਨੂੰ ਕੋਈ ਹੋਰ ਪਾਰਟੀ ਦਿਖਦੀ ਨਹੀਂ, ਫਿਰ ਸਾਨੂੰ ਬਸਪਾ ਦਿਖਦੀ ਆ। ਸੋ ਪਹਿਲਾਂ ਹੀ ਤੁਸੀਂ ਬਸਪਾ ਨੂੰ ਮਜ਼ਬੂਤ ਕਰੋ, ਤਾਂ ਜੋ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਨਾ ਹੋਣ। ਸੋ ਵਿਚਾਰਾਂ ਜਿਹੜੀਆਂ ਜਿੰਨੀ ਮਰਜ਼ੀ ਲੰਬੀ ਕਰ ਲਓ, ਇਹ ਘਟਨਾਵਾਂ ਨੂੰ ਦੇਖ ਕੇ ਜੋ ਰੇਪ ਵਾਲੀ ਘਟਨਾ ਹੋਈ ਆ, ਘੱਟੋ ਘੱਟ ਐਸਸੀ ਬੀਸੀ ਮੋਰਚੇ ਜਿਹੜੇ ਬਣਾਏ ਹੋਏ ਇਹਨਾਂ ਨੇ, ਉਹਨਾਂ ਲੋਕਾਂ ਨੂੰ ਹੀ ਮਾੜੀ ਮੋਟੀ ਆਪਣੇ ਅਕਲ ਨੂੰ ਹੱਥ ਮਾਰਨਾ ਚਾਹੀਦਾ ਹੈ ਕਿ ਸਾਡੀਆਂ ਧੀਆਂ ਭੈਣਾਂ ਨਾਲ ਤਾਂ ਇਹ ਗਲਤ ਕੰਮ ਕਰਵਾ ਰਹੇ ਆ ਤੇ ਅਸੀਂ ਲੋਕ ਇਹਨਾਂ ਨੂੰ ਮਜ਼ਬੂਤ ਕਰ ਰਹੇ ਆ। ਸੋ ਸੰਵਿਧਾਨ ਨੂੰ ਮਾੜਾ ਮੋਟਾ ਪੜ੍ਹੋ, ਜੋ ਤੁਹਾਡੇ ਨਾਲ ਚੰਗਾ ਮਾੜਾ ਹੋ ਰਿਹਾ ਉਹਦੀ ਚਰਚਾ ਕਰਕੇ ਥੋੜ੍ਹਾ ਜਿਹਾ ਸਿਸਟਮ ਆਪ ਦੇਖੋ ਵੀ ਤੁਹਾਡਾ ਦੁਸ਼ਮਣ ਕੌਣ ਹੈ, ਮਿੱਤਰ ਕੌਣ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।